ਹਾਂਜੀ, ਹੁਣ ਤੱਕ ਦੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ ਸਾਹਮਣੇ। Sarbjit Kaur ਜਿਹੜੀ ਕਿ ਬਾਈ ਸ਼੍ਰੋਮਣੀ ਕਮੇਟੀ ਗੁਰਦੁਆਰਾ ਦੇ ਜਥੇ ਦੇ ਵਿੱਚ ਜਾਂਦੀ ਆ ਪਾਕਿਸਤਾਨ ਦੇ ਵਿੱਚ, ਤੇ ਬਾਅਦ ਦੇ ਵਿੱਚ ਵੀਡੀਓ ਆ ਉਹ ਵਾਇਰਲ ਹੁੰਦੀਆਂ। ਤੇ ਹੁਣ ਇੱਕ ਵੀਡੀਓ ਐਸੀ ਸਾਹਮਣੇ ਆ ਗਈ ਆ ਜਿੱਥੇ ਸਰਵਣ ਸਿੰਘ ਟਹਿਣਾ ਨਵੀਂ ਵੀਡੀਓ ਦੇ ਵਿੱਚ ਖੁਲਾਸੇ ਹੋਣਗੇ। ਜਿਹੜੀ ਸਰਬਜੀਤ ਕੌਰ ਆ, ਪਹਿਲਾਂ ਉਹਨੂੰ ਡੀਪੋਰਟ ਕਰਨ ਦੀ ਗੱਲ ਕੀਤੀ ਜਾਂਦੀ ਸੀ ਵੀ ਇੰਡੀਆ ਦੇ ਵਿੱਚ ਜਾਊ, ਤੇ ਇਧਰੋਂ ਹੁਣ ਉਹਨੂੰ ਇੰਡੀਆ ਵੀ ਰੱਖਣ ਨੂੰ ਤਿਆਰ ਨਹੀਂ, ਕਿਉਂਕਿ ਇਹਦੇ ਜੇ ਗੱਲ ਕਰੀਏ ਹੁਣ ਉਧਰਲੇ ਲੋਕਾਂ ਨਾਲ ਕੰਟੈਕਟ, ਇਧਰੋਂ ਸ਼੍ਰੋਮਣੀ ਕਮੇਟੀ ਗੁਰਦੁਆਰਾ ਦੇ ਜਥੇ ਦੇ ਜਿਹੜਾ ਜਥੇ ਦੇ ਵਿੱਚ ਉਹ ਜਾਂਦੀ ਹੈ ਇਹ ਉਧਰ, ਤੇ ਬਈ ਬਾਅਦ ਦੇ ਵਿੱਚ ਵੀਡੀਓ ਵਾਇਰਲ ਹੁੰਦੀਆਂ ਸਰਬਜੀਤ ਕੌਰ ਦੀਆਂ। ਤੇ ਹੁਣ ਜੋ ਸਰਵਣ ਸਿੰਘ ਟਹਿਣਾ ਬੰਨਿਓ ਇਸ ਗੱਲ ਦੇ ਖੁਲਾਸੇ ਹੋਣਗੇ, ਤਾਂ ਪੂਰੀ ਵੀਡੀਓ ਪਹਿਲਾਂ ਤੁਹਾਡੇ ਨਾਲ ਸਾਂਝੀ ਕਰਾਂਗੇ, ਜ਼ਿਆਦਾ ਸਮਾਂ ਨਹੀਂ ਲੈਂਦੇ। ਜਿਹੜੀ ਸਰਬਜੀਤ ਕੌਰ ਆ, ਇਹਦੀ ਕੀ ਖੁਲਾਸੇ ਆ ਇਸ ਗੱਲਾਂ ਨੂੰ ਲੈ ਕੇ, ਤਾਂ ਪੂਰੀ ਗੱਲਬਾਤ ਕੀ ਆ, ਡੀਪੋਰਟ ਹੁਣ ਅੱਗੇ ਵੀਜ਼ਾ ਕਿਉਂ ਵਧਾ ਦਿੱਤਾ ਗਿਆ? ਪਹਿਲਾਂ ਇਹਨੂੰ ਇੱਧਰ ਵਾਪਸ ਭੇਜਣ ਦੀ ਜੋ ਬਈ ਜੋ ਉੱਧਰੋਂ ਆਰਡਰ ਸੀ ਉੱਧਰਲੀ ਸਰਕਾਰ ਦੇ, ਉੱਥੋਂ ਦੇ ਜੇ ਆਪਾਂ ਗੱਲ ਕਰੀਏ ਰਾਸ਼ਟਰਪਤੀ ਹੈ ਜਿਹੜੇ ਉੱਧਰ ਦੇ, ਤਾਂ ਹੁਣ ਇਹੀ ਸਵਾਲ ਆ ਵੀ ਜਿਹੜੀ ਇਹ ਸਰਬਜੀਤ ਕੌਰ ਆ ਵੀ ਨਾ ਤਾਂ ਇਹ ਇੱਧਰ ਦੀ ਨਾ ਇਹ ਉੱਧਰ ਦੀ। ਇੱਧਰ ਜੇ ਹੁਣ ਇੰਡੀਆ ਚ ਆਉਂਦੀ ਹੈ ਤਾਂ ਕਹਿੰਦੀ ਮੇਰੀ ਜਾਨ ਨੂੰ ਖਤਰਾ, ਤੇ ਨਾ ਹੁਣ ਇਹ ਪਾਕਿਸਤਾਨ ਵਾਲੇ ਰੱਖ ਸਕਣਗੇ। ਪਰ ਹੁਣ ਇੱਕ ਗੱਲ ਹੋਰ ਜਿਹੜੀ ਨਵੀਂ ਸਾਹਮਣੇ ਆ ਗਈ ਹੈ, ਇਹਦਾ ਵੀਜ਼ਾ ਅੱਗੇ ਵਧਾ ਦਿੱਤਾ ਗਿਆ ਉੱਧਰਲੇ ਜਿਹੜਾ ਕਿ ਆਪਾਂ ਕਹਿ ਦਈਏ ਪ੍ਰਧਾਨ ਮੰਤਰੀ ਆ ਪਾਕਿਸਤਾਨ ਦੀ, ਤਾਂ ਇਹਦਾ ਵੀਜ਼ਾ ਕਿਵੇਂ ਵਧਾ ਦਿੱਤਾ ਗਿਆ, ਪੂਰੀ ਗੱਲਬਾਤ ਕੀ ਆ, ਪਹਿਲਾਂ ਵੀਡੀਓ ਸੁਣੋ ਸਰਵਣ ਸਿੰਘ ਟਹਿਣਾ ਦੀ, ਫੇਰ ਕਰਾਂਗੇ ਅੱਗੇ ਗੱਲਬਾਤ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਥੇ ਦੇ ਵਿੱਚ ਜਾ ਕੇ ਪਾਕਿਸਤਾਨ ਰਹਿਣ ਵਾਲੀ ਪੰਜਾਬ ਦੀ ਸਰਬਜੀਤ ਕੌਰ ਤੇ ਉਧਰਲੇ ਪਾਸੇ ਜਾ ਕੇ ਬਣੀ ਨੂਰ ਹੁਸੈਨ ਹੁਣ ਇੰਡੀਆ ਦੇ ਵਿੱਚ ਵਾਪਸ ਨਹੀਂ ਆਊਗੀ। ਪਿਛਲੇ ਕਈ ਦਿਨਾਂ ਤੋਂ ਖਬਰਾਂ ਸੀ ਕਿ ਉਹਨੂੰ ਗ੍ਰਿਫਤਾਰ ਕੀਤਾ ਗਿਆ, ਥਾਣੇ ਦੇ ਵਿੱਚ ਉਹਦੀ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਹੈ। ਮੰਜੇ ਦੇ ਉੱਤੇ ਬੈਠੀ ਦੀ ਫੋਟੋ ਬੜੀ ਵਾਇਰਲ ਹੋਈ ਸੀ। ਫਿਰ ਥਾਣੇ ਦੇ ਵਿੱਚ ਵੀ ਇੱਕ ਬੈਂਚ ਦੇ ਉੱਤੇ ਬੈਠੀ, ਵਿਚਾਲੇ ਉਹ ਸੀ, ਇੱਕ ਪੁਲਿਸ ਮੁਲਾਜ਼ਮ ਖੱਬੇ ਤੇ ਇੱਕ ਪੁਲਿਸ ਮੁਲਾਜ਼ਮ ਔਰਤ ਸੱਜੇ, ਉਹ ਉਹਦੇ ਕੋਲੋਂ ਪੁੱਛਗਿੱਛ ਕਰ ਰਹੀਆਂ। ਇਹ ਵੀ ਵੀਡੀਓ ਵਾਇਰਲ ਹੋਈ, ਫੋਟੋ ਵਾਇਰਲ ਹੋਈ। ਪਰ ਜਿਹੜੀ ਤਾਜ਼ਾ ਜਾਣਕਾਰੀ ਆ ਕਿ ਉਹਨੇ ਇੰਡੀਆ ਦੇ ਵਿੱਚ ਨਹੀਂ ਆਉਣਾ ਤੇ ਉਹਦੇ ਇੰਡੀਆ ਦੇ ਉੱਤੇ ਆਉਣ ਦੇ ਵਿੱਚ ਉਹਨੂੰ ਡਿਪੋਰਟ ਕਰਨ ਦੇ ਉੱਤੇ ਫਿਲਹਾਲ ਰੋਕ ਲੱਗ ਗਈ ਹੈ ਤੇ ਉਹਦੇ ਵੀਜ਼ੇ ਦੇ ਵਿੱਚ ਵਾਧਾ ਕਰ ਦਿੱਤਾ ਗਿਆ, ਜਾਂ ਕਰ ਦਿੱਤਾ ਗਿਆ ਜਾਂ ਕਰ ਦਿੱਤਾ ਜਾਣਾ ਕੁਝ ਘੰਟਿਆਂ ਦੇ ਵਿੱਚ, ਇਹਨਾਂ ਦੋਵਾਂ ਦੇ ਵਿੱਚੋਂ ਇੱਕ ਗੱਲ ਆ। ਇਹ ਮੈਂ ਨਹੀਂ ਕਹਿੰਦਾ, ਇਹ ਪਾਕਿਸਤਾਨ ਦੇ ਕੇਂਦਰੀ ਗ੍ਰਹਿ ਰਾਜ ਮੰਤਰੀ ਹੈ ਜਿਹੜੇ ਚੌਧਰੀ ਮੁਹੰਮਦ ਤਲਾਲ, ਉਹਨਾਂ ਦੇ ਵੱਲੋਂ ਦਿੱਤੀ ਗਈ ਜਾਣਕਾਰੀ ਆ। ਉਹਨਾਂ ਨੇ ਗੱਲ ਕਹੀ ਹੈ ਕਿ ਇਸ ਕੇਸ ਨੂੰ ਮਨੁੱਖੀ ਆਧਾਰ ਦੇ ਤੌਰ ਦੇ ਉੱਤੇ ਵਿਚਾਰਿਆ ਜਾ ਰਿਹਾ। ਉਹਨਾਂ ਨੇ ਗੱਲ ਕਹੀ ਹੈ ਕਿ ਇਸ ਕੇਸ ਨੂੰ ਮਨੁੱਖੀ ਅਧਿਕਾਰਾਂ ਦੇ ਤੌਰ ਦੇ ਉੱਤੇ ਵਿਚਾਰਿਆ ਜਾ ਰਿਹਾ। ਉਹਨਾਂ ਨੇ ਕਿਹਾ ਜੀ ਕਿ ਇਹ ਕੇਸ, ਇਹ ਮਾਮਲਾ ਕਿਉਂਕਿ ਇਸ ਵੇਲੇ ਹਾਈ ਕੋਰਟ ਦੇ ਵਿੱਚ, Lahore ਹਾਈ ਕੋਰਟ ਦੇ ਵਿੱਚ, ਇਸ ਕਰਕੇ ਜਿੰਨੀ ਦੇਰ ਤੱਕ ਉੱਥੇ ਸੁਣਵਾਈ ਮੁਕੰਮਲ ਨਹੀਂ ਹੁੰਦੀ, ਜਿੰਨੀ ਦੇਰ ਤੱਕ ਉੱਥੋਂ ਕੋਈ ਫੈਸਲਾ ਨਹੀਂ ਆਉਂਦਾ, ਸਰਬਜੀਤ ਕੌਰ ਨੂੰ ਭੇਜਿਆ ਨਹੀਂ ਜਾ ਸਕਦਾ ਵਾਪਸ, ਉਹਨੂੰ ਦੇਸ਼ ਦੇ ਵਿੱਚੋਂ ਕੱਢਿਆ ਨਹੀਂ ਜਾ ਸਕਦਾ।
ਇਹ ਵੀ ਗੱਲ ਕਹੀ ਆ ਕਿ ਹਾਲੇ ਤੱਕ ਇਹੋ ਜਿਹੀ ਕੋਈ ਵੀ ਜਾਣਕਾਰੀ ਨਹੀਂ ਮਿਲੀ ਜਿਹੜੀ ਕਿ ਉਹਦੇ ਖਿਲਾਫ ਹੋਵੇ, ਤੇ ਉਹਦੇ ਵੀਜ਼ੇ ਦੇ ਵਿੱਚ ਵਾਧਾ ਇਸ ਕਰਕੇ ਕੀਤਾ ਜਾ ਰਿਹਾ ਕਿਉਂਕਿ ਉਹਨੇ ਇਸਲਾਮ ਕਬੂਲ ਕੀਤਾ, ਉਹਨੇ ਇੱਥੇ ਨਿਕਾਹ ਕਰਵਾਇਆ। ਤੁਹਾਨੂੰ ਚੇਤੇ ਹੋਣਾ ਕਿ 4 ਜਨਵਰੀ ਨੂੰ, ਇਸੇ ਸਾਲ 4 ਜਨਵਰੀ ਨੂੰ ਉਹਨੂੰ ਗ੍ਰਿਫਤਾਰ ਕੀਤਾ ਗਿਆ ਫੇਰੇ ਵਾਲੀ ਪਿੰਡ ਨਨਕਾਣਾ ਸਾਹਿਬ ਜ਼ਿਲ੍ਹਾ ਦੇ ਵਿੱਚ। ਉੱਥੋਂ ਗ੍ਰਿਫਤਾਰ ਕੀਤਾ ਗਿਆ ਇਸ ਕਰਕੇ ਕਿਉਂਕਿ ਇੱਕ ਤਾਂ ਏਜੰਸੀਆਂ ਤੇ ਪੁਲਿਸ ਉਹਦੇ ਕੋਲੋਂ ਪੜਤਾਲ ਕਰਨਾ ਚਾਹੁੰਦੀਆਂ ਸੀ, ਦੂਜਾ ਉਹਦਾ ਵੀਜ਼ਾ ਮੁੱਕ ਚੁੱਕਾ ਸੀ, ਉਹ ਓਵਰਸਟੇ ਸੀ। ਉਹਨੂੰ ਫਿਰ ਲਿਆਂਦਾ ਗਿਆ ਥਾਣੇ ਦੇ ਵਿੱਚ ਤੇ ਫਿਰ ਉਸ ਤੋਂ ਬਾਅਦ Lahore ਦੇ ਥਾਣੇ ਦੇ ਵਿੱਚ ਉਹਦੇ ਕੋਲੋਂ ਪੁੱਛਗਿੱਛ ਕੀਤੀ ਗਈ ਆ। ਖਬਰਾਂ ਇਹ ਆਈਆਂ ਜੀ ਕਿ ਕੁਝ ਕੁ ਘੰਟਿਆਂ ਬਾਅਦ, ਆਥਣ ਤੱਕ, ਕੁਝ ਮਿੰਟਾਂ ਬਾਅਦ ਉਹਨੂੰ ਵਾਪਸ ਇੰਡੀਆ ਭੇਜ ਦਿੱਤਾ ਜਾਣਾ, ਉਹਨੂੰ ਵਾਹਗਾ ਤੋਂ ਟਪਾ ਕੇ ਤੇ ਅਟਾਰੀ ਵੱਲ ਭੇਜ ਦਿੱਤਾ ਜਾਣਾ ਤੇ ਫਿਰ ਇੱਥੋਂ ਦੀ ਪੁਲਿਸ ਤੇ ਇੱਥੋਂ ਦੀਆਂ ਏਜੰਸੀਆਂ ਨੇ ਪੁੱਛਗਿੱਛ ਕਰਨੀ ਆ। ਪਰ ਹੁਣ ਐਨ ਇਸ ਮਾਮਲੇ ਦੇ ਵਿੱਚ ਕੂਹਣੀ ਮੋੜ ਆ ਗਿਆ ਕਿਉਂਕਿ Sarbjit Kaur ਆਪ ਵੀ ਨਹੀਂ ਆਉਣਾ ਚਾਹੁੰਦੀ। ਉਹਨੇ ਇੱਕ ਨਵੀਂ ਚਲਾਕੀ ਖੇਡੀ ਆ, ਉਹਦੀ ਚਲਾਕੀ ਬੜੀ ਵੱਡੀ ਆ। ਉਹਦੀ ਚਲਾਕੀ ਵੱਲ ਵੇਖ ਕੇ ਮੈਨੂੰ ਉਹ ਗੱਲਾਂ ਚੇਤੇ ਆਉਂਦੀਆਂ ਜਿਵੇਂ ਕਿ ਕਈ ਇੱਧਰੋਂ ਵੀ ਜਾ ਕੇ ਬਾਹਰਲੇ ਮੁਲਕਾਂ ਦੇ ਵਿੱਚ ਜਾਂ ਕਿਸੇ ਹੋਰ ਥਾਵਾਂ ਤੋਂ ਬਾਹਰਲੇ ਮੁਲਕਾਂ 'ਚ ਜਾ ਕੇ ਇਹ ਗੱਲ ਕਹਿੰਦੇ ਆ ਕਿ ਸਾਨੂੰ ਸਾਡੇ ਦੇਸ਼ ਦੇ ਵਿੱਚ ਖਤਰਾ, ਇਸ ਕਰਕੇ ਪੋਲੀਟੀਕਲ ਅਸਾਈਲਮ ਦਿੱਤੀ ਜਾਵੇ, ਰਾਜਨੀਤਿਕ ਸ਼ਰਨ ਮੰਗਦੇ ਆ। ਹਾਲਾਂਕਿ ਇੱਥੇ ਖਤਰਾ ਖੁਤਰਾ ਹੁੰਦਾ ਨਹੀਂ, ਕੋਈ ਵਿਰਲਾ ਟਾਵਾਂ ਹੋਊਗਾ ਜਿਹਨੂੰ ਖਤਰਾ। Sarbjit Kaur ਉਰਫ ਨੂਰ ਹੁਸੈਨ ਕਹਿੰਦੀ ਕਿ ਮੈਨੂੰ ਇੰਡੀਆ ਦੇ ਵਿੱਚ ਖਤਰਾ ਕਿਉਂਕਿ ਇੰਡੀਆ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਨਾਲ ਬਹੁਤੀ ਵਧੀਆ ਨਹੀਂ ਹਾਲ ਬਿਆਨੀ ਹੁੰਦੀ, ਇੰਡੀਆ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਹਾਲ ਬਹੁਤੇ ਵਧੀਆ ਨਹੀਂ, ਇਹਨਾਂ ਦੀ ਜ਼ਿੰਦਗੀ ਬਹੁਤੀ ਵਧੀਆ ਨਹੀਂ, ਇਹਨਾਂ ਦੇ ਨਾਲ ਸਲੂਕ ਵਧੀਆ ਨਹੀਂ, ਇਸ ਕਰਕੇ ਮੈਨੂੰ ਪਾਕਿਸਤਾਨ ਦੇ ਵਿੱਚ ਰਹਿਣ ਦੀ ਇਜਾਜ਼ਤ ਦਿੱਤੀ ਜਾਵੇ। ਹੁਣ ਮੈਂ ਮੁਸਲਮਾਨ ਧਰਮ ਦੇ ਵਿੱਚ ਸ਼ਾਮਲ ਹਾਂ, ਹੁਣ ਮੈਂ ਇਸਲਾਮ ਕਬੂਲ ਕੀਤਾ ਹੋਇਆ ਤੇ ਮੈਂ ਨਿਕਾਹ ਕੀਤਾ ਹੋਇਆ, ਇਸ ਕਰਕੇ ਮੈਂ ਇੰਡੀਆ ਜਾਣਾ ਹੀ ਨਹੀਂ ਚਾਹੁੰਦੀ ਕਿਉਂਕਿ ਉੱਥੇ ਮੇਰੀ ਜ਼ਿੰਦਗੀ ਨੂੰ ਖਤਰਾ ਪੈਦਾ ਹੋ ਸਕਦਾ। ਸਵਾਲ ਪਹਿਲਾਂ ਤਾਂ ਇਹ ਪੈਦਾ ਹੁੰਦਾ, ਇਹਦੀ ਜ਼ਿੰਦਗੀ ਨੂੰ ਕਿਸੇ ਨੇ ਖਤਰਾ ਪੈਦਾ ਕਰਨਾ ਕਿਉਂ ਆ? ਤੇ ਜੇਕਰ ਤੂੰ ਆਪਦੀ ਇੱਛਾ ਦੇ ਮੁਤਾਬਕ ਗਲਤ ਇਰਾਦੇ ਤਹਿਤ ਜਾ ਕੇ ਆਪਦਾ ਇਸ਼ਕ ਫਰਮਾਇਆ, ਇਸ਼ਕ ਕਮਾਇਆ, ਤਾਂ ਲੋਕਾਂ ਨੂੰ ਇਸ ਗੱਲ ਤੇ ਇਤਰਾਜ਼ ਹੈਗਾ ਕਿ ਭਾਈ ਤੇਰਾ ਤਰੀਕਾ ਗਲਤ ਆ, ਤੂੰ ਤਰੀਕਾ ਗਲਤ ਆ, ਤੂੰ ਧਾਰਮਿਕ ਆਸਥਾ ਦੀ ਵਰਤੋਂ ਕੀਤੀ ਆ, ਤੂੰ ਸ਼ਰਧਾ ਦੇ ਨਾਂ ਤੇ ਗਈ ਆ ਤੇ ਇਸ਼ਕ ਆਪਦਾ ਪੁਗਾਇਆ, ਆਪਦੀ ਮਸਤੀ ਮਾਰੀ ਆ, ਇਸ ਗੱਲ ਤੇ ਇਤਰਾਜ਼ ਆ। ਬਾਕੀ ਤੇਰਾ ਇਸ਼ਕ ਇੱਕ ਥਾਂ ਤੇ ਹੋਵੇ, 10 ਥਾਵਾਂ ਦੇ ਉੱਤੇ ਹੋਵੇ, ਕਿਸੇ ਨੂੰ ਕੀ ਇਤਰਾਜ਼ ਆ? ਇੱਕ ਤਾਂ ਇੱਥੇ ਗਲਤ ਕੰਮ ਕੀਤਾ, ਫਿਰ ਉੱਥੇ ਓਵਰਸਟੇ ਵੀਜ਼ਾ, ਵੀਜ਼ਾ ਮੁੱਕਿਆ ਆਪਾਂ ਫੇਰ ਵੀ ਰਹਿ ਰਹੇ ਆ। ਫਿਰ ਤੀਜੀ ਗੱਲ ਇਹ ਆ ਕਿ ਜਦੋਂ ਫੜੇ ਗਏ ਤੇ ਇਹ ਗੱਲ ਕਹਿੰਦੇ ਵੀ ਇੰਡੀਆ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਹਾਲ ਬਹੁਤੇ ਚੰਗੇ ਨਹੀਂ, ਇਸ ਕਰਕੇ ਮੈਂ ਤਾਂ ਇੰਡੀਆ 'ਚ ਜਾਣਾ ਨਹੀਂ, ਮੇਰੀ ਜਾਨ ਨੂੰ ਖਤਰਾ। ਮਲੇਰਕੋਟਲੇ ਦੇ ਵਿੱਚ ਜਾ ਕੇ ਦੇਖੋ, ਪਤਾ ਲੱਗ ਜਾਂਦਾ ਜੀ ਕਿ ਉੱਥੇ ਮੁਸਲਿਮ ਭਾਈਚਾਰਾ ਕਿੰਨੇ ਪਿਆਰ ਨਾਲ, ਸਤਿਕਾਰ ਨਾਲ, ਅਦਬ ਨਾਲ ਰਹਿੰਦਾ ਤੇ ਉੱਥੇ ਕਿਸੇ ਭਾਈਚਾਰੇ ਨੂੰ ਕੋਈ ਖਤਰਾ ਵੀ ਨਹੀਂ ਆ।
ਇੱਧਰ ਕਾਦੀਆਂ ਤੇ ਹੋਰ ਵੱਖ-ਵੱਖ ਥਾਵਾਂ ਤੇ ਜਾ ਕੇ ਦੇਖੋ, ਮੁਸਲਿਮ ਭਾਈਚਾਰਾ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਕਿੰਨੇ ਪਿਆਰ ਸਤਿਕਾਰ ਨਾਲ ਰਹਿੰਦਾ। ਉਹਨਾਂ ਨੂੰ ਕੋਈ ਖਤਰਾ ਨਹੀਂ ਆ। ਉਹਨਾਂ ਨੇ ਕਦੇ ਨਹੀਂ ਇਹ ਗੱਲ ਕਹੀ ਕਿ ਭਾਈ ਸਾਨੂੰ ਇੱਥੋਂ ਕੱਢ ਕੇ ਪਾਕਿਸਤਾਨ ਭੇਜਿਆ ਜਾਵੇ ਕਿਉਂਕਿ ਇੱਥੇ ਤਾਂ ਸਾਨੂੰ ਖਤਰਾ ਬਹੁਤ ਆ। ਪਰ ਕਿਉਂਕਿ ਇਹ ਉਹਦੀ ਇੱਕ ਚਲਾਕੀ ਆ, ਇਹ ਉਹਦੀ ਇੱਕ ਸਾਜ਼ਿਸ਼ ਆ, ਉਹਨੇ ਇੱਕ ਆਧਾਰ ਬਣਾਉਣਾ ਕਿ ਮੈਂ ਇੱਥੇ ਰਹਿਣਾ ਚਾਹੁੰਦੀ ਆ ਕਿਉਂਕਿ ਮੈਨੂੰ ਇੰਡੀਆ ਦੇ ਵਿੱਚ ਖਤਰਾ ਤੇ ਉੱਥੇ ਮੁਸਲਮਾਨ ਭਾਈਚਾਰੇ ਦੇ ਹਾਲਾਤ ਬਹੁਤੇ ਚੰਗੇ ਨਹੀਂ ਆ। ਮਤਲਬ ਉਹਦੇ ਵੱਲੋਂ ਚਾਲ ਦਰ ਚਾਲ ਖੇਡੀ ਜਾ ਰਹੀ ਆ। ਚਲੋ ਉਹ ਉੱਥੇ ਹੀ ਰਵੇ, ਇੱਥੇ ਕਰਾਉਣਾ ਵੀ ਕੀ ਆ, ਜਾਂ ਇੱਥੇ ਆ ਜੇ ਉੱਥੇ ਨਹੀਂ ਰੱਖਣਾ, ਇਹ ਸਮੇਂ ਦੀ ਗੱਲ ਆ, ਇਹ ਕਾਨੂੰਨ ਦੀ ਗੱਲ ਆ। ਜੇ ਉਹ ਇੱਥੇ ਆ ਜਾਂਦੀ ਆ, ਉਹਦੇ ਕੋਲੋਂ ਪੁਲਿਸ ਨੇ, ਉਹਦੇ ਕੋਲੋਂ ਏਜੰਸੀਆਂ ਨੇ, ਉਹਦੇ ਕੋਲੋਂ ਸ਼ਾਇਦ ਮੀਡੀਆ ਨੇ ਵੀ ਬਹੁਤ ਸਾਰੀ ਪੁੱਛਗਿੱਛ ਕਰਨੀ ਆ। ਪਰ ਉਹ ਉੱਥੇ ਹੀ ਆ ਤਾਂ ਉਹਦੀ ਪੁੱਛਗਿੱਛ ਹੁਣ ਲਗਭਗ ਮੁਕੰਮਲ ਹੋ ਚੁੱਕੀ ਆ। ਮੈਡੀਕਲ ਉਹਦਾ ਕਰਵਾਇਆ ਗਿਆ ਸੀ ਜੀ 9 ਜਨਵਰੀ ਨੂੰ, ਜਿਹਦੇ ਵਿੱਚ ਉਹ ਬਿਲਕੁਲ ਤੰਦਰੁਸਤ ਆ, ਟੱਲੀ ਵਰਗੀ ਆ, ਤੇ ਉਹਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਮੈਂ ਬਿਲਕੁਲ ਰਿਸ਼ਟ ਪੁਸ਼ਟ ਆ। ਇਸੇ ਕਰਕੇ ਹੁਣ ਉਹਨੂੰ Lahore ਦੇ ਇੱਕ ਮਹਿਲਾ ਆਸਰਾ ਕੇਂਦਰ ਦੇ ਵਿੱਚ ਭੇਜ ਦਿੱਤਾ ਗਿਆ, ਯਾਨੀ ਕਿ ਉਹਨੂੰ ਉੱਥੋਂ ਦੇ ਔਰਤਾਂ ਵਾਲੇ ਕੇਂਦਰ ਦੇ ਵਿੱਚ ਸੁਰੱਖਿਅਤ ਥਾਂ ਦੇ ਉੱਤੇ ਭੇਜ ਦਿੱਤਾ ਗਿਆ ਥਾਣੇ ਦੇ ਵਿੱਚੋਂ। ਤੇ ਜਿਹੜੀ ਥਾਂ ਤੇ ਉਹਨੂੰ ਭੇਜਿਆ ਗਿਆ ਉਹਦੇ ਆਲੇ ਦੁਆਲੇ ਪੁਲਿਸ ਦਾ ਪਹਿਰਾ, ਉਹਨੂੰ ਪ੍ਰੋਟੈਕਸ਼ਨ ਦਿੱਤੀ ਗਈ ਆ ਵੀ ਤਾਂ ਜੋ ਕਿਸੇ ਵੀ ਕਿਸਮ ਦੀ ਉਹਨੂੰ ਕੋਈ ਦਿੱਕਤ ਨਾ ਆਵੇ। Sarbjit Kaur ਨੇ ਬਿਲਕੁਲ ਉਹੀ ਤਰੀਕਾ, ਉਹੀ ਖੇਡ ਖੇਡੀ ਜਿਹੜੀ ਕਿ ਵੱਖ-ਵੱਖ ਦੇਸ਼ਾਂ ਦੇ ਵਿੱਚ ਜਾ ਕੇ ਕੁਝ ਲੋਕ ਖੇਡਦੇ ਆ ਕਿ ਮੈਨੂੰ ਮੇਰੇ ਦੇਸ਼ ਦੇ ਵਿੱਚ ਖਤਰਾ। ਪਰ ਉਹ ਜਾਂਦੇ ਹੁੰਦੇ ਜੀ ਇਸ ਕਰਕੇ 100 ਦੇ ਵਿੱਚੋਂ 95 97 ਨੂੰ ਕੋਈ ਖਤਰਾ ਨਹੀਂ ਹੁੰਦਾ। ਇਹ ਇੱਕ ਬਹਾਨਾ ਜਿਹੜਾ ਕਿ ਹੁਣ ਉਹਨਾਂ ਦੇਸ਼ਾਂ ਨੂੰ ਵੀ ਸਮਝ ਆ ਗਿਆ ਕਿ ਭਾਈ ਐਡੀ ਖਤਰੇ ਵਾਲੀ ਗੱਲ ਹੈ ਨਹੀਂ। ਇਸੇ ਕਰਕੇ ਤਾਂ ਪੋਲੀਟੀਕਲ ਅਸਾਈਲਮ ਵਾਲੀਆਂ ਅਰਜ਼ੀਆਂ ਰੱਦ ਹੁੰਦੀਆਂ ਅੱਜ ਕੱਲ੍ਹ ਬਹੁਤੀ ਵਾਰ, ਕਿਉਂਕਿ ਜਦੋਂ ਉਹ ਇੱਥੋਂ ਪੜਤਾਲ ਕਰਾਉਂਦੇ ਗ੍ਰਹਿ ਵਿਭਾਗ ਦੇ ਰਾਹੀਂ ਤੇ ਪਤਾ ਲੱਗਦਾ ਵੀ ਕੋਈ ਖਤਰਾ ਨਹੀਂ, ਕੋਈ ਪਰਚਾ ਨਹੀਂ, ਕੋਈ ਹਮਲਾ ਨਹੀਂ, ਕੋਈ ਵੀਡੀਓ ਨਹੀਂ, ਕੋਈ ਆਡੀਓ ਨਹੀਂ, ਇਹ ਤਾਂ ਮੈਂ ਬਹਾਨਾ ਬਣਾਇਆ। ਉਸੇ ਤਰੀਕੇ ਦੇ ਨਾਲ ਖਤਰਾ ਖੁਤਰਾ ਇਹਨੂੰ ਇੱਥੇ ਕੋਈ ਹੈ ਨਹੀਂ, ਇਹਨੇ ਇੱਕ ਬਹਾਨਾ ਬਣਾਇਆ, ਪਰ ਉਹਨੇ ਨਹੀਂ ਆਉਣਾ ਉਹਦੀ ਇੱਛਾ। ਪਰ ਜਿਹੜੀਆਂ ਖਬਰਾਂ ਪੰਜਾਬੀ ਮੀਡੀਆ ਦੇ ਵਿੱਚ, ਹਿੰਦੀ ਮੀਡੀਆ ਦੇ ਵਿੱਚ ਆ ਰਹੀਆਂ ਸੀ ਕਿ ਉਹਨੂੰ ਬਹੁਤ ਜਲਦ ਵਾਪਸ ਇੰਡੀਆ ਭੇਜ ਦਿੱਤਾ ਜਾਣਾ, ਡਿਪੋਰਟ ਕਰ ਦਿੱਤਾ ਜਾਣਾ, ਇਹਦੇ ਉੱਤੇ ਫਿਲਹਾਲ ਰੋਕ ਲੱਗ ਗਈ ਆ। ਜਿੰਨੀ ਦੇਰ ਤੱਕ Lahore ਹਾਈ ਕੋਰਟ ਦੇ ਵੱਲੋਂ ਇਸ ਮਸਲੇ ਦੇ ਉੱਤੇ ਕੋਈ ਫੈਸਲਾ ਨਹੀਂ ਸੁਣਾਇਆ ਜਾਂਦਾ, Sarbjit Kaur ਦੇ ਕੇਸ ਦੇ ਉੱਤੇ ਕੋਈ ਅੰਤਲਾ ਵਿਚਾਰ ਨਹੀਂ ਪੇਸ਼ ਕੀਤਾ ਜਾਂਦਾ, ਓਨੀ ਦੇਰ ਤੱਕ ਉਹ Lahore ਦੇ ਵਿੱਚ ਹੀ ਰਹੂਗੀ ਜਾਂ ਕਹਿ ਦਈਏ ਉਹ ਪਾਕਿਸਤਾਨ ਵਾਲੇ ਪਾਸੇ ਹੀ ਰਹੂਗੀ। ਉਹਨੂੰ ਇੰਡੀਆ ਜ਼ਬਰਦਸਤੀ ਨਹੀਂ ਭੇਜਿਆ ਜਾਣਾ, ਕਿਉਂਕਿ ਟੈਕਨੀਕਲ ਤੌਰ ਦੇ ਉੱਤੇ ਉਹਦੇ ਮਨੁੱਖੀ ਅਧਿਕਾਰ ਆ ਜਿਹੜੇ, ਉਹਨਾਂ ਦੀ ਪਾਲਣ ਕਰਨ ਦੀ ਗੱਲ ਉੱਥੋਂ ਦੇ ਗ੍ਰਹਿ ਰਾਜ ਮੰਤਰੀ ਦੇ ਵੱਲੋਂ ਤਲਾਲ ਹੋਰਾਂ ਦੇ ਵੱਲੋਂ ਕੀਤੀ ਗਈ ਆ। ਬਾਕੀ ਵੇਖਦੇ ਕੀ ਬਣਦਾ। ਲੋਕ ਇਹ ਵੀ ਗੱਲ ਕਹਿੰਦੇ ਆ ਵੀ ਇੱਥੇ ਜੋ ਕੁਝ ਹੋਣਾ ਸੀ ਉਹਨੇ ਕਰ ਲਿਆ ਤੇ ਉੱਥੇ ਜੋ ਕੁਝ ਕਰ ਸਕਦੀ ਉਹਨੇ ਉਹ ਕਰ ਲਿਆ, ਤੇ ਹੁਣ ਤਾਂ ਚਲੋ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਆ। ਇੱਥੇ ਉਹਦੇ ਉੱਤੇ ਲਗਭਗ 3, ਮੇਰੇ ਖਿਆਲ 2 ਜਾਂ 3 ਪਰਚੇ ਦਰਜ ਆ।
ਸਮੇਂ-ਸਮੇਂ ਦੇ ਉੱਤੇ ਉਹਦੇ ਕਈ ਤਰ੍ਹਾਂ ਦੇ ਵਿਵਾਦ ਸਾਹਮਣੇ ਆਏ ਆ। ਚਲੋ ਉਹਦੀ ਜ਼ਿੰਦਗੀ ਉੱਥੇ ਆ, ਉਹਦੇ ਨਾਸਰ ਹੁਸੈਨ ਦੇ ਨਾਲ ਨਿਭੇ, ਉਹਦੀ ਜ਼ਿੰਦਗੀ ਵਧੀਆ ਰਵੇ, ਇਹਦੀ ਤਾਂ ਚਲੋ ਅਸੀਂ ਇੱਛਾ ਪਾਲਦੇ, ਜੋ ਉਹਨੇ ਚੰਦ ਚਾੜ੍ਹਨਾ ਸੀ ਚਾੜ੍ਹਤਾ। ਪਰ ਪੰਜਾਬ ਦੇ ਵਿੱਚ, ਪਰ ਸ਼ਰਧਾਲੂਆਂ ਦੇ ਵਿੱਚ, ਪਰ ਸ਼੍ਰੋਮਣੀ ਕਮੇਟੀ ਅਧਿਕਾਰੀਆਂ ਦੇ ਵਿੱਚ, ਪਰ ਏਜੰਸੀਆਂ ਦੇ ਲਈ, ਪਰ ਪੁਲਿਸ ਦੇ ਲਈ ਉਹਨੇ ਬਹੁਤ ਵੱਡੇ ਸਵਾਲ ਖੜ੍ਹੇ ਕੀਤੇ ਆ ਕਿ ਭਵਿੱਖ ਦੇ ਵਿੱਚ ਜਾਣ ਵਾਲੇ ਲੋਕਾਂ ਦੇ ਲਈ ਅਸੀਂ ਕਿਵੇਂ ਕਿਵੇਂ ਹੋਰ ਜਾਣਕਾਰੀ ਇਕੱਤਰ ਕਰਨੀ ਆ, ਕਿਵੇਂ ਅਸੀਂ ਇਹਨਾਂ ਮਸਲਿਆਂ ਦੇ ਉੱਤੇ ਬਾਜ਼ ਅੱਖ ਰੱਖਣੀ ਆ। ਮਤਲਬ ਉਹਨੇ ਆ ਕਿ ਬਹੁਤ ਸਾਰੇ ਲੋਕਾਂ ਨੂੰ ਸ਼ੱਕ ਦੇ ਕਟਹਿਰੇ ਦੇ ਵਿੱਚ ਖੜ੍ਹਾ ਕਰਤਾ। ਹਾਲਾਂਕਿ ਜਿਹੜਾ ਬੰਦਾ ਗਲਤ ਨਹੀਂ ਉਹਦੀ ਭਾਵੇਂ 100 ਵਾਰੀ ਪੜਤਾਲ ਹੋਵੇ, ਉਹਨੂੰ ਕੋਈ ਪਰਵਾਹ ਨਹੀਂ, ਤੇ ਜਿਹੜਾ ਬੰਦਾ ਗਲਤ ਆ ਉਹਦੇ ਮਨ ਦੇ ਵਿੱਚ ਚੋਰ ਆ ਜਿਹਦੇ ਤੇ ਉਹਨੇ ਆਪੇ ਕੰਬਦੇ ਰਹਿਣਾ ਵੀ ਭਾਈ ਕਿਤੇ ਮੈਂ ਫੜਿਆ ਨਾ ਜਾਵਾਂ। ਜਿਹੜੇ ਸ਼ਰਧਾਲੂ ਜਾਂਦੇ ਉਹਨਾਂ ਦੀ ਸ਼ਰਧਾ ਨੂੰ ਸਲਾਮ ਆ। ਜਿਹੜੇ ਕੰਮ ਲਈ ਤੁਸੀਂ ਗਏ ਆ, ਤੁਸੀਂ ਗਏ ਗੁਰਧਾਮਾਂ ਦੇ ਦਰਸ਼ਨ ਦੇ ਲਈ, ਉਹ ਤੁਸੀਂ ਕਰੋ, ਬਿਲਕੁਲ ਸ਼ਰਧਾ ਨਾਲ ਕਰੋ ਤੇ ਭਾਈ ਵੇਲੇ ਸਿਰ ਵਾਪਸ ਆਓ। ਗੱਲ ਤਾਂ ਇੰਨੀ ਆ। ਜੇ ਕੋਈ ਮੁਸਲਮ ਭਾਈਚਾਰੇ ਦਾ ਵਿਅਕਤੀ ਇਹ ਗੱਲ ਕਵੇ ਕਿ ਮੈਂ ਅਜਮੇਰ ਸ਼ਰੀਫ ਜਾਣਾ ਜਾਂ ਮੈਂ ਕਿਸੇ ਹੋਰ ਥਾਂ ਤੇ ਦਰਗਾਹ ਤੇ ਜਾਣਾ, ਤੇ ਜੇ ਉਹ ਆਵੇ ਮੱਥਾ ਟੇਕਣ ਦੇ ਲਈ, ਜੇ ਉਹ ਆਵੇ ਇੱਥੇ ਆਪਦੇ ਧਾਰਮਿਕ ਅਕੀਦੇ ਦੇ ਲਈ, ਤੇ ਬਾਅਦ ਦੇ ਵਿੱਚ ਉਹ ਆਪਦਾ ਹੋਰ ਚੰਦ ਚਾੜ੍ਹੇ, ਤਾਂ ਭਾਈ ਇਹ ਵੀ ਗਲਤ ਆ। ਮਤਲਬ ਇਹ ਜੀ ਕਿ ਧਾਰਮਿਕਤਾ ਦੀ ਵਰਤੋਂ ਇਹਨਾਂ ਮਸਲਿਆਂ ਦੇ ਲਈ ਨਾ ਕੀਤੀ ਜਾਵੇ, ਗੱਲ ਸਿਰਫ ਇੰਨੀ ਆ। ਚਲੋ ਹੁਣ ਇਸ ਤੋਂ ਅਗਲੀ ਗੱਲ, ਪੰਜਾਬ ਦੇ ਵਿੱਚ ਤੇ ਦਿੱਲੀ ਦੇ ਵਿੱਚ ਇੱਕ ਮਸਲਾ ਬਹੁਤ ਵੱਡਾ ਬਣਿਆ, ਉਹ ਹੈਗਾ ਜੀ ਆਤਿਸ਼ੀ ਦਾ। ਆਤਿਸ਼ੀ ਕੌਣ ਆ? ਦਿੱਲੀ ਦੀ ਸਾਬਕਾ ਮੁੱਖ ਮੰਤਰੀ। ਉਹ ਆਤਿਸ਼ੀ ਜਿਹਦੇ ਵੱਲੋਂ ਦਿੱਲੀ ਵਿਧਾਨ ਸਭਾ ਦੇ ਵਿੱਚ ਖੜ੍ਹ ਕੇ ਇਹ ਗੱਲ ਕਹੀ ਗਈ ਕਿ ਭਾਈ ਕੁੱਤਿਆਂ ਦੀ ਸੰਭਾਲ ਕਰੋ ਤੇ ਐਂ ਸੰਭਾਲ ਕਰੋ, ਤੇ ਉਸ ਤੋਂ ਬਾਅਦ ਇਹਦਾ ਵਿਵਾਦ ਬਣ ਗਿਆ। ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਆ ਕਿ ਭਾਈ ਇਹ ਬੀਜੇਪੀ ਦੇ ਵੱਲੋਂ, ਕਾਂਗਰਸ ਦੇ ਵੱਲੋਂ ਜਾਣਬੁੱਝ ਕੇ ਸਾਜ਼ਿਸ਼ ਘੜੀ ਗਈ ਆ। ਆਤਿਸ਼ੀ ਨੇ ਬਿਲਕੁਲ ਵੀ ਗੁਰੂ ਸਾਹਿਬਾਨ ਦੇ ਸਤਿਕਾਰ ਨੂੰ ਸੱਟ ਨਹੀਂ ਮਾਰੀ, ਜਦ ਕਿ ਬੀਜੇਪੀ ਇਹ ਗੱਲ ਕਹਿੰਦੀ ਆ ਕਿ ਕੁੱਤਿਆਂ ਦੀ ਸੰਭਾਲ ਕਰੋ, ਗੁਰੂਆਂ ਦੀ ਸੰਭਾਲ ਕਰੋ, ਇਸ ਤਰੀਕੇ ਦੀ ਗੱਲ ਕਹਿ ਕੇ ਉਹਨੇ ਭਾਵਨਾਵਾਂ ਭੜਕਾਈਆਂ। ਭਾਵਨਾ ਕੋਈ ਵੀ ਕਿਸੇ ਦੀ ਨਾ ਭੜਕਾਵੇ, ਇਹਦੀ ਤਾਂ ਅਸੀਂ ਕਾਮਨਾ ਕਰਦੇ ਹਾਂ, ਪਰ ਇਸ ਥਾਂ ਦੇ ਉੱਤੇ, ਇਸ ਗੱਲ ਦੇ ਉੱਤੇ ਡਰਾਮੇਬਾਜ਼ੀ ਕਿਵੇਂ ਹੋਈ ਆ? ਦਿੱਲੀ ਦੇ ਵਿੱਚ ਬੀਜੇਪੀ ਦੇ ਆਗੂਆਂ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਕਿ ਭਾਈ ਇਹਨੇ, ਯਾਨੀ ਕਿ ਆਮ ਆਦਮੀ ਪਾਰਟੀ ਦੀ ਇਸ ਆਗੂ ਨੇ ਭਾਵਨਾਵਾਂ ਨੂੰ ਸੱਟ ਮਾਰੀ ਆ, ਗੁਰੂਆਂ ਦੇ ਸਨਮਾਨ ਨੂੰ ਸੱਟ ਮਾਰੀ ਆ, ਲੋਕਾਂ ਦੀਆਂ ਭਾਵਨਾਵਾਂ ਭੜਕਾਈਆਂ, ਇਸ ਕਰਕੇ ਪਰਚਾ ਦਰਜ ਕਰਤਾ, ਸ਼ਿਕਾਇਤ ਦਰਜ ਹੋ ਗਈ। ਹੁਣ ਉੱਥੇ ਆ ਕੁਝ ਹੋਇਆ ਤੇ ਪੰਜਾਬ ਦੇ ਵਿੱਚ ਜਲੰਧਰ ਥਾਣੇ ਦੇ ਵਿੱਚ ਬੀਜੇਪੀ ਦੇ ਆਗੂ ਦੇ ਉੱਤੇ ਪਰਚਾ ਦਰਜ ਕੀਤਾ ਗਿਆ, ਇਸ ਕਰਕੇ ਕਿ ਭਾਈ ਜਿਹੜੀ ਉਹ ਵੀਡੀਓ ਆ, ਉਹ ਵੀਡੀਓ ਵਿਚਲੀ ਜਾਣਕਾਰੀ ਬਿਲਕੁਲ ਗਲਤ ਆ, ਉਹਦੀ ਅਸੀਂ ਟੈਸਟਿੰਗ ਕਰਵਾਈ ਆ, ਇਹਦੇ ਵਿੱਚ ਕੁਝ ਵੀ ਸਹੀ ਨਹੀਂ ਆ, ਇਹ ਤਾਂ ਜੀ ਜਾਣਬੁੱਝ ਕੇ ਪੜੋਲ ਬਣਾਇਆ ਗਿਆ, ਇਸ ਕਰਕੇ ਪਰਚਾ ਦਰਜ ਹੋ ਗਿਆ। ਹੁਣ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੈੱਡਕੁਆਟਰਾਂ ਦੇ ਮੂਹਰੇ ਜਾ ਕੇ ਭਾਜਪਾਈ ਆਗੂ ਜਿਹੜੇ ਪ੍ਰਦਰਸ਼ਨ ਕਰ ਰਹੇ ਆ, ਕਿਉਂਕਿ ਉਹ ਕਹਿੰਦੇ ਜੀ ਭਾਵਨਾਵਾਂ ਭੜਕੀਆਂ, ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵਾਲੇ ਜਿਹੜੇ ਉਹ ਬੀਜੇਪੀ ਦੇ ਤੇ ਕਾਂਗਰਸ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਆ, ਕਹਿੰਦੇ ਜੀ ਤਾਂ ਧੱਕਾ ਕੀਤਾ ਗਿਆ, ਇਹ ਜਾਣਬੁੱਝ ਕੇ ਬਦਨਾਮ ਕਰ ਰਹੇ ਆ।
ਯਾਨੀ ਕਿ ਇਹ ਭਾਵਨਾਵਾਂ ਭੜਕਾਈਆਂ, ਉਹਨੇ ਆਹ ਗੱਲ ਕਹੀ, ਉਹਨੇ ਆਹ ਗੱਲ ਕਹੀ, ਇਹਦੇ ਨਾਂ ਦੇ ਉੱਤੇ ਹੁਣ 5, 7, 10 ਦਿਨ ਰੌਲਾ ਪੈਣਾ। ਜਲੰਧਰ ਦੇ ਵਿੱਚ ਤੇ ਸਮੁੱਚੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਲੰਘੇ ਕੱਲ ਪ੍ਰਦਰਸ਼ਨਾਂ ਦੀ ਗੱਲ ਹੋਈ ਆ। ਦਿੱਲੀ ਦੇ ਵਿੱਚ ਇਹ ਗੱਲ ਕਹੀ ਜਾ ਰਹੀ ਆ ਕਿ ਭਾਈ 15 ਦਿਨ ਦੇ ਵਿੱਚ ਵਿੱਚ ਆਤਿਸ਼ੀ ਦੀ ਫੋਰੈਂਸਿਕ ਲੈਬ ਦੇ ਰਾਹੀਂ ਆ ਰਿਪੋਰਟ ਆ ਜਾਣੀ ਸਾਹਮਣੇ ਕਿ ਭਾਈ ਉਹਨੇ ਵੀਡੀਓ ਜਿਹੜੀ ਉਹਦੇ ਵਿੱਚ ਆਹ ਗੱਲ ਕਹੀ ਹੈ ਕਿ ਨਹੀਂ ਕਹੀ। ਪੰਜਾਬ ਦੇ ਵਿੱਚ ਇੱਕੋ ਦਿਨ ਦੇ ਵਿੱਚ ਇਹ ਗੱਲ ਕਹਿ ਦਿੱਤੀ ਗਈ ਜੀ ਕਿ ਭਾਈ ਉਹਨੇ ਇਹ ਗੱਲ ਨਹੀਂ ਕਹੀ, ਉਹ ਗੁਰੂਆਂ ਵਾਲੀ ਗੱਲ ਤਾਂ ਵਿੱਚ ਫਸਾਈ ਗਈ ਆ, ਉਹਨੇ ਤਾਂ ਗੁਰੂਆਂ ਵਾਲੀ ਗੱਲ ਕਹੀ ਹੀ ਨਹੀਂ ਸੀ, ਇਹ ਜਾਣਬੁੱਝ ਕੇ AI ਦੇ ਰਾਹੀਂ ਉਹਦੇ ਮੂੰਹ ਦੇ ਵਿੱਚ ਪਾ ਦਿੱਤੀ ਗਈ ਆ। ਇਸ ਗੱਲ ਦੇ ਉੱਤੇ ਹੁਣ ਸਿਆਸਤ ਚੱਲਦੀ ਆ। ਜਿਹੜਾ ਧਿਆਨ ਪਿਛਲੇ 2-3 ਦਿਨਾਂ ਤੋਂ ਇਸ ਗੱਲ ਦੇ ਵੱਲ ਸੀ ਕਿ ਕੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਕੱਤਰਤ ਦੇ ਵਿੱਚ 15 ਤਰੀਕ ਨੂੰ ਜਾਣ ਵੇਲੇ ਤੇ ਉੱਥੇ ਸਵਾਲ ਜਵਾਬ ਕਰਨਗੇ, ਉੱਥੇ ਮਾਹੌਲ ਕੀ ਬਣੂਗਾ, ਉਹ ਧਿਆਨ ਉਧਰੋਂ ਹਟ ਕੇ ਤੇ ਆਤਿਸ਼ੀ ਦੇ ਮੁੱਦੇ ਦੇ ਉੱਤੇ ਆ ਗਿਆ। ਆਤਿਸ਼ੀ ਨੇ ਗੁਰੂ ਸਾਹਿਬਾਨ ਦਾ ਅਪਮਾਨ ਕੀਤਾ ਕਿ ਨਹੀਂ ਕੀਤਾ, ਇਹਦੇ ਬਾਰੇ ਸਾਨੂੰ ਪਤਾ ਨਹੀਂ। ਬੀਜੇਪੀ ਕਹਿੰਦੀ ਕੀਤਾ, ਆਮ ਆਦਮੀ ਪਾਰਟੀ ਕਹਿੰਦੀ ਨਹੀਂ ਕੀਤਾ। ਪਰ ਇੱਕ ਪ੍ਰਗਟ ਸਿੰਘ ਦੀ ਗੱਲ ਆ, ਪ੍ਰਗਟ ਸਿੰਘ ਦੇ ਘਰ ਦੇ ਮੂਹਰੇ ਕੱਲ ਪ੍ਰਦਰਸ਼ਨ ਹੋਇਆ, ਪਰ ਉਹਨੇ ਕਿਹਾ ਵੀ ਜੇ ਮੰਨ ਲਓ ਵੀਡੀਓ ਦੇ ਵਿੱਚ ਉਹਨੇ ਇਹ ਗੱਲ ਕਹੀ ਆ ਕਿ ਭਾਈ ਗੁਰੂਆਂ ਦਾ ਇਸ ਤਰੀਕੇ ਨਾਲ ਹੋਣਾ ਚਾਹੀਦੀ ਗੱਲ ਤੇ ਫਲਾਣਿਆਂ ਦੀ ਇਉਂ ਹੋਣੀ ਚਾਹੀਦੀ ਆ, ਤੇ ਫਿਰ ਭਾਈ ਗੱਲ ਤਾਂ ਉਹਨੇ ਕਹੀ ਆ, ਸਾਡਾ ਕੀ ਕਸੂਰ ਆ? ਤੇ ਜੇ ਉਹਨੇ ਨਹੀਂ ਇਹ ਗੱਲ ਕਹੀ ਤੇ ਫਿਰ ਬੀਜੇਪੀ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ, ਜਿਹਨੇ ਮੁੱਦਾ ਚੁੱਕਿਆ, ਸਾਡਾ ਨਾਮ ਵਿੱਚ ਕਿਉਂ ਆਇਆ? ਉਹ ਕਹਿੰਦੇ ਸਾਨੂੰ ਜਾਣਬੁੱਝ ਕੇ ਵਿੱਚ ਘੜੀਸਿਆ ਜਾ ਰਿਹਾ, ਕਿਉਂਕਿ ਸੂਬੇ ਦੀ ਸਰਕਾਰ ਆ ਜਿਹੜੀ ਉਹ ਉੱਤਰਦਾਈ ਕਿਸੇ ਵੀ ਮੁੱਦੇ ਦੇ ਉੱਤੇ ਹੋਣਾ ਨਹੀਂ ਚਾਹੁੰਦੀ। ਵੈਸੇ ਵੀ ਗੱਲ ਸੋਚਣ ਵਿਚਾਰਨ ਵਾਲੀ ਆ, ਬੀਜੇਪੀ ਨੇ ਦੋਸ਼ ਲਾਏ ਵੀ ਬੇਅਦਬੀ ਹੋਈ, ਇਹਨੇ ਗੁਰੂ ਸਾਹਿਬਾਨ ਦਾ ਅਪਮਾਨ ਕੀਤਾ। ਉਹ ਕਹਿੰਦੇ ਕਿ ਸਾਡੇ ਕੋਲੇ ਵੀਡੀਓ ਆ, ਵੀਡੀਓ ਦੀ ਪੜਤਾਲ ਹੋਣੀ ਆ। ਹੋ ਸਕਦਾ ਵੀ ਭਾਈ ਉਹਨੇ ਕਿਹਾ ਵੀ ਹੋਵੇ, ਪਰ ਇਹ ਬੀਜੇਪੀ ਨੇ ਕਿਹਾ, ਹੋ ਸਕਦਾ ਉਹਨੇ ਨਾ ਕਿਹਾ ਹੋਵੇ ਤੇ ਭਾਈ ਇਹ ਆਮ ਆਦਮੀ ਪਾਰਟੀ ਕਹਿੰਦੀ ਹੈ ਵੀ ਭਾਈ ਉਹਨੇ ਨਹੀਂ ਕਿਹਾ, ਤੇ ਗੱਲ ਦੋਵਾਂ ਦੀ ਆਪਸੀ ਹੈ ਤੇ ਕਾਂਗਰਸ ਵਿੱਚ ਕਿੱਥੋਂ ਆ ਗਈ, ਸਵਾਲ ਇਹ ਪੈਦਾ ਹੁੰਦਾ। ਸੋ ਪੰਜਾਬ ਦੇ ਵਿੱਚ ਇਸ ਮੁੱਦੇ ਦੇ ਉੱਤੇ ਹੁਣ ਰਾਜਨੀਤੀ ਖੇਡੀ ਜਾਊਗੀ, ਖੇਡੀ ਜਾ ਰਹੀ ਆ। ਮੇਰੀ ਆਮ ਆਦਮੀ ਪਾਰਟੀ ਨੂੰ, ਕਾਂਗਰਸ ਨੂੰ, ਬੀਜੇਪੀ ਨੂੰ ਤੇ ਬਾਕੀ ਸਾਰੀਆਂ ਸਿਆਸੀ ਧਿਰਾਂ ਨੂੰ ਬੇਨਤੀ ਆ, ਜਿੰਨੀ ਸ਼ਿੱਦਤ ਦੇ ਨਾਲ ਆਪਾਂ ਸੜਕਾਂ ਦੇ ਉੱਤੇ ਉਤਰੇ ਆ, ਓਨੀ ਸ਼ਿੱਦਤ ਦੇ ਨਾਲ ਅਸੀਂ ਗੁਰੂ ਸਾਹਿਬਾਨ ਦੇ ਵੱਲੋਂ ਦਿੱਤੀਆਂ ਗਈਆਂ ਸਿੱਖਿਆਵਾਂ ਦੇ ਵੱਲ ਵੀ ਅਮਲ ਕਰੀਏ। ਜਿਹੜੇ ਵੀ ਲੋਕ ਇਸ ਵੇਲੇ ਪ੍ਰਦਰਸ਼ਨ ਕਰ ਰਹੇ ਆ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਕੀ ਤੁਹਾਨੂੰ ਗੁਰੂ ਸਾਹਿਬਾਨ ਦੇ ਵੱਲੋਂ ਦਿੱਤੀਆਂ ਗਈਆਂ ਸਿੱਖਿਆਵਾਂ ਦੇ ਬਾਰੇ ਮੁਕੰਮਲ ਜਾਣਕਾਰੀ ਹੈ? ਭਾਵਨਾਵਾਂ ਭੜਕੀਆਂ, ਬਿਲਕੁਲ ਅਸੀਂ ਤੁਹਾਡਾ ਸਤਿਕਾਰ ਕਰਦੇ ਭਾਵਨਾਵਾਂ ਦਾ, ਪਰ ਕੱਲੀ ਸਿਆਸੀ ਖੇਡ ਨਾ ਹੋਵੇ ਵੀ ਲੀਡਰਾਂ ਨੇ ਮੂਹਰੇ ਲਾ ਕੇ ਸਾਨੂੰ ਮਗਰ ਲਾ ਲਿਆ ਤੇ ਜਾਣਕਾਰੀ ਸਾਨੂੰ ਮੁਕੰਮਲ ਇਹਦੇ ਮੁਤਲਕ ਹੋਵੇ ਨਾ। ਜਾਣਕਾਰੀ ਪੂਰੀ ਹੋਣੀ ਚਾਹੀਦੀ ਆ ਉਸ ਗੁਰੂ ਸਾਹਿਬਾਨ ਦੇ ਬਾਰੇ ਜਿਹਦੇ ਬਾਬਤ ਅਸੀਂ ਸੜਕ ਦੇ ਉੱਤੇ ਆਏ ਆ, ਪ੍ਰਦਰਸ਼ਨ ਕਰਨ ਦੇ ਲਈ ਆਏ ਆ। ਪਰ ਪੰਜਾਬ ਦੇ ਵਿੱਚ ਮੁੱਦੇ ਵੀਰੋ ਬਹੁਤ ਸਾਰੇ ਹੋਰ ਵੀ ਵੱਡੇ ਵੱਡੇ ਆ। ਤੇ ਲੰਘੇ ਕੱਲ ਸੁਖਜਿੰਦਰ ਸਿੰਘ ਰੰਧਾਵਾ ਤੇ ਰਾਜਾ ਵੜਿੰਗ ਨੇ ਇਹ ਗੱਲ ਕਹਿ ਦਿੱਤੀ ਹੈ ਜੀ ਕਿ ਅਸੀਂ ਤਾਂ ਦੋਵੇਂ ਜਾਣੇ ਸੀਐਮ ਵਾਲੀ ਦੌੜ ਦੇ ਵਿੱਚ ਨਹੀਂ ਆ। ਉਹਨਾਂ ਨੇ ਇਹ ਗੱਲ ਕਹਿਤੀ ਆ ਵੀ ਪਹਿਲਾਂ ਤਾਂ ਕਾਂਗਰਸ ਜਿੱਤਣੀ ਚਾਹੀਦੀ ਆ, ਸੀਐਮ ਕਿਹਨੇ ਬਣਨਾ ਕਿਹਨੇ ਨਹੀਂ ਬਣਨਾ ਇਹ ਬਾਅਦ ਦੀ ਗੱਲ ਆ, ਅਸੀਂ ਤਾਂ ਇਸ ਦੌੜ ਦੇ ਵਿੱਚ ਬਿਲਕੁਲ ਵੀ ਨਹੀਂ ਆ।
ਤੇ ਉਧਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਤੇ ਚਰਨਜੀਤ ਸਿੰਘ ਚੰਨੀ ਹੋਰੀ ਇਹ ਗੱਲ ਕਹਿਣਗੇ ਕਿ ਨਹੀਂ ਕਹਿਣਗੇ, ਇਹ ਵਕਤ ਦੇ ਉੱਤੇ ਨਿਰਭਰ ਕਰਦੀ ਗੱਲ ਆ। ਪਰ ਧਾਰਮਿਕ ਮੁੱਦੇ ਆਉਂਦੇ ਸਮੇਂ ਦੇ ਵਿੱਚ ਕਈ ਭੜਕਾਏ ਜਾਣੇ ਆ। ਤੇ ਮੇਰੀ ਪੰਜਾਬ ਦੇ ਲੋਕਾਂ ਨੂੰ ਇੱਕ ਬੇਨਤੀ ਆ, ਜਿਹੜਾ ਇਹ ਵਰ੍ਹਾ 2026, ਇਹ 27 ਦਾ ਭਵਿੱਖ ਤੈਅ ਕਰੂਗਾ, ਚੋਣਾਂ ਦਾ, ਮੁੱਖ ਮੰਤਰੀ ਦੀ ਕੁਰਸੀ ਦਾ, ਸਰਕਾਰ ਕੀ ਰਹੀ ਇਹਦਾ। ਇਸ 26 ਵਰ੍ਹੇ ਦੇ ਵਿੱਚ ਤੁਸੀਂ ਕਿਰਪਾ ਕਰਕੇ ਆਪਦੇ ਭਾਵਨਾਵਾਂ ਦੇ ਉੱਤੇ ਕਾਬੂ ਵੀ ਰੱਖਿਓ, ਕਿਉਂਕਿ ਤੁਹਾਨੂੰ ਪਤਾ ਨਹੀਂ ਹੋਣਾ ਕਿ ਮੇਰੀ ਭਾਵਨਾ ਭੜਕੀ ਆ। ਤੁਹਾਨੂੰ ਦੱਸਿਆ ਜਾਊਗਾ ਕਿ ਤੁਹਾਡੀ ਭਾਵਨਾ ਭੜਕੀ ਹੈ, ਤੁਹਾਨੂੰ ਪਤਾ ਨਹੀਂ ਲੱਗਿਆ, ਇਹ ਭਾਵਨਾ ਭੜਕ ਜਾਣੀ ਚਾਹੀਦੀ ਸੀ ਤੁਹਾਡੀ, ਤੁਹਾਨੂੰ ਪਤਾ ਨਹੀਂ ਲੱਗਿਆ, ਤੁਹਾਡੀ ਭਾਵਨਾ ਭੜਕੀ ਕਿਉਂ ਨਹੀਂ? ਤੁਹਾਡੇ ਮੂਹਰੇ ਇਹ ਸਵਾਲ ਰੱਖ ਦਿੱਤਾ ਜਾਣਾ ਤੇ ਤੁਹਾਡੇ ਵਿੱਚੋਂ ਕਈਆਂ ਨੇ ਭੜਕ ਜਾਣਾ। ਤਰੀਕੇ ਨਾਲ, ਤਹਿਜ਼ੀਬ ਨਾਲ ਰਹਿਓ, ਕਿਸੇ ਦੇ ਮਗਰ ਲੱਗ ਕੇ ਨਾ ਤਾਂ ਲੜਿਓ, ਨਾ ਪਰਚੋ ਪਰਚੀ ਹੋਇਓ, ਨਾ ਖੋਰੂ ਖੱਪਾ ਕਰਿਓ। ਤੇਲ ਤੇ ਤੇਲ ਦੀ ਧਾਰ ਦੇਖੋ। ਜਿਹੜੇ ਤੁਹਾਨੂੰ ਅੱਜ ਚੰਗੇ ਲੱਗਦੇ ਵੀ ਸਾਡੀ ਪਾਰਟੀ ਦਾ ਹੀਰਾ, ਉਹ ਹੀਰੇ ਨੇ ਪਰਲੇ ਪਾਰ ਕਦੋਂ ਚਲੇ ਜਾਣਾ ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਜਿਹਨੂੰ ਤੁਸੀਂ ਮਾੜਾ ਕਹਿੰਦੇ ਆ, ਉਹਨੇ ਤੁਹਾਡੇ ਵਾਲੀ ਪਾਰਟੀ ਦੇ ਵਿੱਚ ਕਦੋਂ ਆ ਜਾਣਾ ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਤੇ ਤੁਹਾਡੇ ਵਿੱਚੋਂ 95% ਨਹੀਂ, 99.9% ਦਰੀਆਂ ਝਾੜਦੇ ਰਹਿਣਗੇ, ਟੈਂਟ ਲਾਉਂਦੇ ਰਹਿਣਗੇ, ਪੋਸਟਰ ਲੇਵੀ ਦੇ ਨਾਲ ਕੰਧਾਂ ਦੇ ਉੱਤੇ ਲਾਉਂਦੇ ਰਹਿਣਗੇ, ਬੂਥਾਂ ਦੇ ਉੱਤੇ ਬਹਿੰਦੇ ਰਹਿਣਗੇ, ਲੜਦੇ ਵੀ ਰਹਿਣਗੇ, ਮਿਹਣੇ ਵੀ ਦਿੰਦੇ ਰਹਿਣਗੇ, ਫੇਸਬੁੱਕ ਤੇ ਗਾਲਾਂ ਵੀ ਕੱਢਦੇ ਰਹਿਣਗੇ, ਪਰ ਤੁਹਾਨੂੰ ਕੋਈ ਵੀ ਪਾਰਟੀ ਆ ਜੇ ਪੁੱਛਣਾ ਕਿਸੇ ਨੇ ਨਹੀਂ। ਜੇ ਅੱਜ ਤੱਕ ਪੁੱਛਿਆ ਤਾਂ ਤਾਂ ਦੱਸੋ।
ਹਾਂਜੀ, ਇਹ ਸੀ ਸਰਬਤ ਸਿੰਘ ਟਹਿਣਾ, ਜੋ ਕਿ ਬਈ Sarbjit Kaur ਨੂੰ ਲੈ ਕੇ ਹੁਣ ਤੱਕ ਦੀ ਜਿਹੜੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਸ਼੍ਰੋਮਣੀ ਕਮੇਟੀ ਦੇ ਜਥੇ ਦੇ ਵਿੱਚ ਜਿਹੜੀ ਇਹ Sarbjit Kaur Pakistan ਦੇ ਵਿੱਚ ਜਾਂਦੀ ਆ, ਬਾਅਦ ਦੇ ਵਿੱਚ ਇੱਕ ਵਿਵਾਦ ਖੜ੍ਹਾ ਹੁੰਦਾ, ਕਿਉਂਕਿ ਇਹ ਨਾ ਇੱਧਰ ਦੀ ਤੇ ਨਾ ਉੱਧਰ ਦੀ। ਹੁਣ ਇੱਧਰੋਂ ਇਹ ਨਹੀਂ ਪਤਾ ਵੀ ਕਿੰਨੀ ਕੁ ਜਾਣਕਾਰੀ ਪਾਕਿਸਤਾਨ ਦੇ ਵਿੱਚ ਪਹੁੰਚਾ ਦਿੱਤੀ ਹੋਊਗੀ। ਤੇ ਹੁਣ ਇਹਦਾ ਵੀਜ਼ਾ ਅੱਗੇ ਵਧਾ ਦਿੱਤਾ ਗਿਆ। ਪਹਿਲਾਂ ਡੀਪੋਰਟ ਕਰ ਹੋਈ ਸੀ ਵੀ ਕਰਨ ਦੀ, ਵੀ ਇਹ ਵਾਪਸ ਇੰਡੀਆ ਭੇਜਿਆ ਜਾਊ ਇਹਨੂੰ, ਤੇ ਪਰ ਲੇਕਿਨ ਨਹੀਂ, ਤਾਂ ਹੁਣ ਇਹਦਾ ਵੀਜ਼ਾ ਉੱਧਰ ਵਧਾ ਦਿੱਤਾ ਜਾਊਗਾ ਜਾਂ ਵੱਧ ਜਾਊਗਾ। ਹੁਣ ਇਹੀ ਖਬਰਾਂ ਸਾਹਮਣੇ ਆ ਰਹੀਆਂ। ਤਾਂ Sarbjit Kaur, ਤੁਸੀਂ ਬਈ ਸਾਰੀ ਵੀਡੀਓ ਸੁਣੀ ਲਈ ਆ, ਤਾਂ ਪੂਰਾ ਮਾਮਲਾ ਤੁਹਾਨੂੰ ਕਿਵੇਂ ਲੱਗਿਆ ਤਾਂ ਆਪਣੇ ਕਮੈਂਟ ਜ਼ਰੂਰ ਰੱਖੋ। ਮਿਲਦੇ ਆ ਕੱਲ੍ਹ ਨਵੀਂ ਵੀਡੀਓ ਦੇ ਨਾਲ। ਧੰਨਵਾਦ।